ਸਤਿ ਸ਼੍ਰੀ ਅਕਾਲ, ਸਾਡਾ ਚੈਨਲ ਦੇਖਦੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਸੁਪਿੰਦਰ ਜੱਜੀ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਬਾਣੀ ਵਿੱਚ ਇਹਨਾਂ ਸ਼ਬਦਾਂ ਦਾ ਉਚਾਰਨ ਕੀਤਾ ਗਿਆ ਹੈ ਅਤੇ ਜਿਸ ਪਾਣੀ ਨੂੰ ਪਿਤਾ ਦਾ ਦਰਜਾ ਦਿੱਤਾ ਗਿਆ ਹੈ, ਕਿਉਂਕਿ ਪਾਣੀ ਸਾਡੇ ਜੀਵਨ ਦਾ ਇੱਕ ਮੂਲ ਆਧਾਰ ਹੈ ਅਤੇ ਜੇਕਰ ਆਧਾਰ ਹੀ ਗੰਧਲਾ ਹੋ ਜਾਵੇ ਤਾਂ ਫਿਰ ਜੀਵਨ ਬਸਰ ਕਰਨਾ ਕਿੰਨਾ ਮੁਸ਼ਕਲ ਹੋ ਜਾਵੇਗਾ। ਨੰਗਲ ਤਹਿਸੀਲ 'ਚ ਪੈਂਦੇ ਪਿੰਡ ਬਰਮਲਾ ਦੇ ਲੋਕ ਵੀ ਅੱਜ ਕੱਲ੍ਹ ਗੰਧਲਾ ਪਾਣੀ ਅਤੇ ਤੇਜ਼ਾਬੀ ਪਾਣੀ ਦੇ ਚਲਦਿਆਂ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਹਨ। ਜੇਕਰ ਲੋਕਾਂ ਦੀ ਮੰਨੀਏ ਤਾਂ ਉਹਨਾਂ ਦਾ ਕਹਿਣਾ ਹੈ ਕਿ ਨੰਗਲ ਖੇਤਰ ਦੇ ਨਾਲ ਲੱਗਦੇ ਬਰਮਲਾ ਪਿੰਡ ਦੇ ਨਾਲ ਹੀ ਹਿਮਾਚਲ ਦੀ ਹੱਦ ਸ਼ੁਰੂ ਹੋ ਜਾਂਦੀ ਹੈ ਅਤੇ ਹਿਮਾਚਲ ਦੇ ਗੋਲਥਾਈ ਖੇਤਰ ਵਿੱਚ ਕਾਫੀ ਇੰਡਸਟਰੀਆਂ ਲੱਗੀਆਂ ਹੋਈਆਂ ਹੈ ਅਤੇ ਇਹਨਾਂ ਇੰਡਸਟਰੀਆਂ ਵੱਲੋਂ ਪੰਜਾਬ ਨਾਲ ਧੱਕਾ ਕੀਤਾ ਜਾ ਰਿਹਾ ਹੈ। ਆਪਣਾ ਤੇਜ਼ਾਬੀ ਅਤੇ ਗੰਧਲਾ ਪਾਣੀ ਖੱਡਾਂ ਦੇ ਰਾਹੀਂ ਸਤਲੁਜ ਦਰਿਆ ਵਿੱਚ ਛੱਡਿਆ ਜਾ ਰਿਹਾ ਹੈ। ਪਿੰਡ ਵਾਸੀਆਂ ਦਾ ਕਹਿਣਾ ਹੈ ਕਿ ਜਦੋਂ ਤੇਜ਼ ਬਰਸਾਤ ਹੁੰਦੀ ਹੈ ਅਤੇ ਪਾਣੀ ਦੀ ਆੜ ਵਿੱਚ ਇਹ ਆਪਣਾ ਗੰਧਲਾ ਅਤੇ ਤੇਜ਼ਾਬੀ ਪਾਣੀ ਸਤਲੁਜ ਦਰਿਆ ਵਿੱਚ ਛੱਡ ਦਿੰਦੇ ਹਨ। ਸਤਲੁਜ ਦਰਿਆ ਦਾ ਪਾਣੀ ਦਿਨੋਂ ਦਿਨ ਦੂਸ਼ਿਤ ਹੋ ਰਿਹਾ ਹੈ। ਹੁਣ ਤਾਂ ਇਹ ਹਾਲਾਤ ਬਣ ਗਏ ਹਨ ਕਿ ਪਿੰਡ ਖੇਤਰ ਵਿੱਚ ਵੀ ਪਾਣੀ ਗੰਧਲਾ ਹੋ ਗਿਆ ਹੈ। ਪਾਣੀ ਇੰਨਾ ਤੇਜ਼ਾਬੀ ਹੈ ਕਿ ਉਹਨਾਂ ਦੀਆਂ ਟੈਂਕੀਆਂ ਦਾ ਰੰਗ ਵੀ ਕਾਲਾ ਹੋ ਚੁੱਕਾ ਹੈ ਅਤੇ ਕਰਵਾਏ ਗਏ ਬੋਰਾਂ ਦੇ ਵਿੱਚ ਵੀ ਪਾਣੀ ਪੀਣ ਜੋਗਾ ਨਹੀਂ ਰਿਹਾ। ਪਿੰਡ ਵਾਸੀਆਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਜਲਦ ਤੋਂ ਜਲਦ ਇਸ ਸਮੱਸਿਆ ਦਾ ਹੱਲ ਕੀਤਾ ਜਾਵੇ, ਨਹੀਂ ਤਾਂ ਕੋਈ ਨਾ ਕੋਈ ਭਿਆਨਕ ਬਿਮਾਰੀ ਦਾ ਪਿੰਡ ਵਾਸੀਆਂ ਨੂੰ ਸਾਹਮਣਾ ਕਰਨਾ ਪੈ ਸਕਦਾ ਹੈ। ਜਦੋਂ ਸਾਡੇ ਵੱਲੋਂ ਇਸ ਸੰਬੰਧੀ ਪ੍ਰਸ਼ਾਸਨ ਨਾਲ ਗੱਲ ਕੀਤੀ ਗਈ ਤਾਂ ਨੰਗਲ ਐਸਡੀਐਮ ਅਨਮਜੋਤ ਕੌਰ ਨੇ ਤੁਰੰਤ ਹਰਕਤ ਵਿੱਚ ਆਉਂਦਿਆਂ ਹੋਇਆਂ ਪੰਜਾਬ ਪੋਲਿਊਸ਼ਨ ਬੋਰਡ ਦੇ ਬਲਾਕ ਡਿਵੈਲਪਮੈਂਟ ਪੰਚਾਇਤ ਅਫਸਰ ਨੂੰ ਮੌਕੇ ਤੇ ਭੇਜਿਆ ਅਤੇ ਸਥਿਤੀ ਦਾ ਜਾਇਜ਼ਾ ਲਿਆ। ਪੰਜਾਬ ਪੋਲਿਊਸ਼ਨ ਬੋਰਡ ਵੱਲੋਂ ਪਾਣੀ ਦੇ ਸੈਂਪਲ ਭਰ ਕੇ ਲਿਜਾਏ ਗਏ ਅਤੇ ਪਿੰਡ ਵਾਸੀਆਂ ਨੂੰ ਭਰੋਸਾ ਦਿੱਤਾ ਗਿਆ ਕਿ ਪਾਣੀ ਦੇ ਸੈਂਪਲ ਦੀ ਜਾਂਚ ਕਰਨ ਤੋਂ ਬਾਅਦ ਉਚਿਤ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ। ਐਸਡੀਐਮ ਨੰਗਲ ਅਨਮਜੋਤ ਕੌਰ ਨੇ ਕਿਹਾ ਕਿ ਮਾਮਲਾ ਜਿਵੇਂ ਹੀ ਉਹਨਾਂ ਦੇ ਧਿਆਨ ਵਿੱਚ ਆਇਆ, ਉਹਨਾਂ ਨੇ ਤੁਰੰਤ ਉਸੇ ਵਕਤ ਟੀਮ ਮੌਕੇ ਤੇ ਭੇਜ ਦਿੱਤੀ ਅਤੇ ਸੈਂਪਲ ਕਲੈਕਟ ਕਰ ਲਏ ਗਏ ਹਨ। ਕਿਸੇ ਨੂੰ ਵੀ ਪੰਜਾਬ ਦਾ ਪਾਣੀ ਗੰਧਲਾ ਨਹੀਂ ਕਰਨ ਦਿੱਤਾ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਪਿੰਡ ਵਾਸੀਆਂ ਦੀ ਇਸ ਗੰਭੀਰ ਸਮੱਸਿਆ ਦਾ ਹੱਲ ਹੋ ਪਾਉਂਦਾ ਹੈ ਜਾਂ ਨਹੀਂ। ਨੰਗਲ ਤੋਂ ਸੁਖਵਿੰਦਰ ਸਾਕਾ ਦੇ ਨਾਲ ਸੁਪਿੰਦਰ ਜੱਜੀ ਦੀ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦੀ ਹਾਂ ਜੋ ਇੱਕ ਛੋਟੀ ਜਿਹੀ ਕਾਲ ਤੇ ਤੁਸੀਂ ਪਿੰਡ ਬਰਮਲਾ ਦੇ ਵਿੱਚ ਪਹੁੰਚੇ ਹੋ। ਇਹ ਜਿਹੜਾ ਫੈਕਟਰੀਆਂ ਦੀ ਗੱਲ ਹੋ ਰਹੀ ਹੈ, ਇਹ ਹਿਮਾਚਲ ਦਾ ਬਹੁਤ ਚਰਚਿਤ ਇੰਡਸਟਰੀ ਏਰੀਆ ਹੈ ਜੋ ਡਿਸਟ੍ਰਿਕਟ ਬਿਲਾਸਪੁਰ ਦੇ ਵਿੱਚ ਹੈ। ਇੱਥੋਂ ਪਿਛਲੇ ਤਕਰੀਬਨ 20 ਸਾਲ ਤੋਂ ਲਗਾਤਾਰ ਫੈਕਟਰੀਆਂ ਦਾ ਗੰਦਾ ਪਾਣੀ ਬਿਨਾਂ ਟਰੀਟ ਕੀਤੇ ਹੋਏ ਇਸ ਚੋਏ ਦੇ ਪਾਸਿਓਂ ਆ ਕੇ ਥੱਲੇ ਬਰਮਲਾ ਖੱਡ ਤੋਂ ਹੁੰਦਾ ਹੋਇਆ ਸਤਲੁਜ ਦਰਿਆ ਦੇ ਵਿੱਚ ਪਾਇਆ ਜਾਂਦਾ ਹੈ। ਲੋਕਲ ਪਿੰਡਾਂ ਦੇ ਸਾਡੇ ਬਰਮਲੇ ਔਰ ਤਲਵਾੜਾ ਦੇ ਜਾਨਵਰ, ਪਸ਼ੂ ਜਾਂ ਜੰਗਲੀ ਜਾਨਵਰ ਕਹਿ ਲਓ, ਇਹ ਹੀ ਪਾਣੀ ਪੀਂਦੇ ਹੈ, ਜੋ ਕਿ ਬਿਨਾਂ ਟਰੀਟ ਕੀਤਾ ਹੋਇਆ ਗੰਦਾ ਪਾਣੀ ਹੈ। ਬਿਲਕੁਲ ਤੁਸੀਂ ਇਹਦੇ ਕੋਲ ਖੜ੍ਹ ਵੀ ਨਹੀਂ ਸਕਦੇ ਹੋ, ਇੱਧਰ ਤੁਸੀਂ ਦੇਖ ਵੀ ਸਕਦੇ ਹੋ, ਬਿਲਕੁਲ ਬਿਨਾਂ ਟਰੀਟ ਕੀਤੇ ਪਾਣੀ ਸਿੱਧਾ ਸਤਲੁਜ ਦਰਿਆ ਦੇ ਵਿੱਚ ਪਾਇਆ ਜਾ ਰਿਹਾ ਹੈ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਜਾਂ ਹਿਮਾਚਲ ਪ੍ਰਦੂਸ਼ਣ ਕੰਟਰੋਲ ਬੋਰਡ ਇਹਦੇ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਦੱਸਣ ਦੇ ਬਾਵਜੂਦ ਵੀ ਬਹੁਤ ਵਾਰ ਹੋਇਆ ਹੈ ਕਿ ਹਿਮਾਚਲ ਸਰਕਾਰ ਇਹ ਕਹਿੰਦੀ ਸੀਗੀ ਕਿ ਅਸੀਂ ਟਰੀਟਮੈਂਟ ਪਲਾਂਟ ਲਾਵਾਂਗੇ, ਫੈਕਟਰੀਆਂ ਦਾ ਪਾਣੀ ਟਰੀਟ ਕਰਕੇ ਥੱਲੇ ਸਿੱਟਾਂਗੇ, ਲੇਕਿਨ ਇਹ ਬਿਨਾਂ ਟਰੀਟ ਹੋਇਆ ਪਾਣੀ ਲਗਾਤਾਰ ਚੱਲ ਰਿਹਾ ਹੈ। ਔਰ ਸਭ ਤੋਂ ਵੱਡੀ ਫੈਕਟਰੀਆਂ ਦੀ ਕਹਿ ਲਓ ਵੀ ਇਹ ਹੈ ਕਿ ਉਹ ਜਦੋਂ ਹਲਕੀ ਜਿਹੀ ਵੀ ਬਾਰਿਸ਼ ਪੈਂਦੀ ਹੈ, ਉਸ ਟਾਈਮ ਉਹ ਆਪਣੇ ਡਰੇਨ ਪਲੱਗ ਖੋਲ੍ਹ ਕੇ ਪਾਣੀ ਸਿੱਧਾ ਖੱਡ ਦੇ ਵਿੱਚ ਛੱਡ ਦਿੰਦੇ ਹੈ, ਜਿਸ ਨਾਲ ਪਸ਼ੂਆਂ ਨੂੰ ਵੀ ਨੁਕਸਾਨ ਹੈ ਤੇ ਪੀਣ ਵਾਸਤੇ ਵੀ ਇਸ ਦਾ ਪਾਣੀ ਦਾ ਨੁਕਸਾਨ ਹੈ, ਕਿਉਂਕਿ ਜੋ ਸਤਲੁਜ ਦਰਿਆ ਦੇ ਵਿੱਚ ਜਦੋਂ ਇਹ ਪਾਣੀ ਪੈ ਗਿਆ, ਰਾਜਸਥਾਨ ਤੱਕ, ਬਠਿੰਡਾ, ਅਬੋਹਰ ਜੋ ਆਪਣਾ ਏਰੀਆ ਲਾਸਟ ਹੈਗਾ, ਉੱਧਰ ਤੱਕ ਇਹ ਪੀਣ ਵਾਸਤੇ ਪਾਣੀ ਵਰਤਿਆ ਜਾਂਦਾ ਹੈ। ਦੂਜੀ ਸਭ ਤੋਂ ਵੱਡੀ ਗੱਲ ਹੈ, ਸਾਡੇ ਲਾਗੇ ਪਿੰਡ ਬਰਮਲੇ ਪੰਚਾਇਤ ਨੇ, ਪਿਛਲੀ ਪੰਚਾਇਤ ਨੇ ਕਮਿਊਨਿਟੀ ਸੈਂਟਰ ਲਾਗੇ ਇੱਕ ਬੋਰ ਕੀਤਾ ਸੀ ਪੀਣ ਵਾਲੇ ਪਾਣੀ ਦਾ। ਉੱਥੋਂ ਸਾਡੇ ਬਰਮਲੇ ਦੇ ਕੁਝ ਘਰਾਂ ਨੂੰ ਪੀਣ ਵਾਲਾ ਪਾਣੀ ਦਿੱਤਾ ਜਾ ਰਿਹਾ ਹੈ। ਉਹ ਪਾਣੀ ਦੀ ਕੰਡੀਸ਼ਨ ਇੰਨੀ ਖਰਾਬ ਹੈ ਜੀ, ਅਗਰ ਤੁਸੀਂ ਰਾਤ ਨੂੰ ਆਪਣੇ ਬਰਤਨਾਂ ਦੇ ਵਿੱਚੋਂ ਪਾਣੀ ਪਾ ਕੇ ਰੱਖ ਦਿਓ, ਸਵੇਰ ਨੂੰ ਉਹ ਬਰਤਨ ਥੱਲਿਓਂ ਕਾਲਾ ਹੋ ਜਾਂਦਾ ਹੈ। ਇੱਥੋਂ ਤੱਕ ਜ਼ਹਿਰਾਂ ਵੰਡੀਆਂ ਜਾ ਰਹੀਆਂ ਸਾਡੇ ਇਲਾਕੇ ਦੇ ਵਿੱਚ। ਇੰਡਸਟਰੀ ਏਰੀਆ ਹਿਮਾਚਲ ਦੇ ਹੈ, ਰੋਡ ਸਾਡੇ ਪੰਜਾਬ ਦੇ ਕੌਂਸਲ ਦੇ ਤੋੜੇ ਜਾ ਰਹੇ ਹੈ। ਕੌਂਸਲ ਨੂੰ ਵੀ ਚਾਹੀਦਾ ਹੈ ਕਿ ਜਿਹੜੇ ਵੱਡੇ ਟਰਾਲੇ ਫੈਕਟਰੀਆਂ ਨੂੰ ਆ ਰਹੇ ਹੈ, ਇਹਨਾਂ ਦੇ ਉੱਤੇ ਟੋਲ ਦੀ ਪਰਚੀ ਲਾਈ ਜਾਵੇ ਪ੍ਰੋਪਰ, ਜਦੋਂ ਇਹ ਸ਼ਹਿਰ ਦੇ ਵਿੱਚੋਂ ਕ੍ਰਾਸ ਕਰ ਰਹੇ ਹੈ। ਕੌਂਸਲ ਵੀ ਇਹਦੇ ਵੱਲ ਕੋਈ ਧਿਆਨ ਨਹੀਂ ਦੇ ਰਹੀ ਹੈ। ਮਾਲ ਵੀ ਪ੍ਰੋਡਕਸ਼ਨ ਹੋ ਕੇ ਵੀ ਸਾਰਾ ਮਾਲ ਪੰਜਾਬ ਰਸਤੇ ਹੀ ਬਾਹਰ ਜਾ ਰਿਹਾ ਹੈ, ਸਾਡੇ ਨੰਗਲ ਦੇ ਰਸਤੇ, ਸ਼ਹਿਰ ਦੇ ਰਸਤੇ ਵਾਪਸ ਜਾ ਰਿਹਾ ਹੈ। ਇਹਦੇ ਨਾਲ ਵੱਡੇ ਵੱਡੇ ਐਕਸੀਡੈਂਟ ਹੋ ਰਹੇ ਆ, ਲੋਕਾਂ ਦੀ ਜਾਨ ਦਾ ਖਤਰਾ ਹੈ ਜਦੋਂ ਵੱਡੇ ਟਰਾਲੇ ਲੰਘਦੇ ਆ ਔਰ ਓਵਰ ਸਪੀਡ ਲੰਘਦੇ ਆ ਇਹ। ਨਾ ਤਾਂ ਸਰਕਾਰ ਇਹਦੇ ਵੱਲ, ਹਿਮਾਚਲ ਸਰਕਾਰ ਧਿਆਨ ਦੇ ਰਹੀ ਹੈ ਤੇ ਨਾ ਹੀ ਨਗਰ ਕੌਂਸਲ ਧਿਆਨ ਦੇ ਰਹੀ ਹੈ, ਜਦ ਕਿ ਇਹਨਾਂ ਨੂੰ ਚਾਹੀਦਾ ਇਹਨਾਂ ਦੇ ਉੱਤੇ ਪਰਚੀ ਲਾਈ ਜਾਵੇ ਤੇ ਪ੍ਰੋਪਰ ਕਾਰਵਾਈ ਕੀਤੀ ਜਾਵੇ ਜੀ।
ਇਹ ਜੀ ਤਰੀਕਾ ਤਾਂ ਇਹ ਨਾ ਕਿ ਇਹ ਹੁਣ ਤਾਂ ਨਹੀਂ ਛੱਡਦੇ, ਤਾਂ ਕਾਫੀ ਸਾਲਾਂ ਤੋਂ ਨਾ ਜਿੱਦਾਂ ਬਾਰਿਸ਼ ਵਗੈਰਾ ਆਉਂਦੀ ਹੈ ਥੋੜ੍ਹੀ ਬਹੁਤੀ, ਤਾਂ ਉਹਦੇ ਨਾਲ ਨਾਲ ਇਹ ਜਦੇ ਉੱਪਰ ਤੋਂ ਪਾਣੀ ਛੱਡ ਦਿੰਦੇ ਅਤੇ ਜਿਹੜਾ ਪਾਣੀ ਹੈਗਾ ਸਾਡੇ ਥੱਲੇ ਦਰਿਆ ਨੂੰ ਰਲਦਾ ਜਾ ਕੇ ਸਤਲੁਜ ਦਰਿਆ ਵਿੱਚ। ਸਭ ਤੋਂ ਬੜਾ ਤਾਂ ਇਹੀ, ਸਭ ਤੋਂ ਵੱਡਾ ਨੁਕਸਾਨ ਇਹੀ ਹੈ। ਅਤੇ ਨੰਬਰ 2 'ਤੇ ਜਿਹੜਾ ਹੈਗਾ ਸਾਡੇ ਪਿੰਡ ਦੇ ਬਰਮਲਾ ਤਲਵਾੜੇ ਦੇ ਜਿਹੜੇ ਡੰਗਰ ਵਗੈਰਾ ਹੈਗੇ, ਪਸ਼ੂ ਸਾਰੇ ਇਸ ਖੱਡ ਦਾ ਪਾਣੀ ਪੀਂਦੇ ਆ, ਉਹਨਾਂ ਨੂੰ ਵੀ ਬਹੁਤ ਨੁਕਸਾਨ ਹੈ ਇਹਦਾ। ਅਤੇ ਨੰਬਰ 3 'ਤੇ ਇੱਕ ਹੋਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਸਾਡਾ ਬੋਰ ਹੋਇਆ ਵਾ ਬਰਮਲੇ ਵਾਸਤੇ, ਜਿਹੜਾ ਜਾਂਦਾ ਪਾਣੀ, ਉਹ ਸਾਰਾ ਪਾਣੀ ਇਹ ਇਸ ਖੱਡ ਤੋਂ ਹੀ ਨੀਚੋਂ ਤੋਂ ਚੱਕਿਆ ਜਾਂਦਾ ਹੈ। ਜਿਹੜਾ ਵੱਡਾ ਬੋਰ ਹੋਇਆ ਵਾ ਉਹ ਉਸ ਦਾ ਵੀ ਕਾਰਨ ਇਹ ਬਹੁਤ ਗਲਤ ਹੈ ਕਿ ਜਿਹੜਾ ਇਹ ਬਹੁਤ ਨੁਕਸਾਨਦੇਹ ਪਾਣੀ ਹੈਗਾ ਜੀ ਇੱਥੇ ਵਾਸਤੇ।
ਜਿੱਦਾਂ ਹੁਣ ਤੁਸੀਂ ਗੱਲ ਕੀਤੀ ਵੀ ਪਿਛਲੇ ਹੋਵੇ ਕਿ ਭਾਈ ਵੀ ਆਹ ਦਿੱਕਤ ਆ ਰਹੀ ਸਾਨੂੰ।
ਪ੍ਰਸ਼ਾਸਨ ਨੂੰ ਦੱਸਦੇ ਰਹੇ ਜੀ ਮੌਕੇ ਮੌਕੇ 'ਤੇ, ਮਗਰ ਕੋਈ ਹੱਲ ਨਹੀਂ ਹੋਇਆ ਇਸ ਚੀਜ਼ ਦਾ। ਉਹਨਾਂ ਨੇ ਦੋ ਤਿੰਨ ਵਾਰੀ ਉੱਪਰ ਕਹਿੰਦੇ ਕਿ ਪਹਿਲਾਂ ਦੀ ਗੱਲ ਦੱਸਦੇ ਆ ਕਿ ਕਹਿੰਦੇ ਟਰੀਟਮੈਂਟ ਪਲਾਂਟ ਲਾਵਾਂਗੇ, ਸਾਫ਼ ਕਰਕੇ ਪਾਣੀ ਸਿੱਟਾਂਗੇ, ਮਗਰ ਕੋਈ ਇੱਦਾਂ ਦਾ ਹੀ ਨਹੀਂ ਉਪਰਾਲਾ ਨਹੀਂ ਕੀਤਾ ਉੱਪਰਲੀਆਂ ਫੈਕਟਰੀਆਂ ਵਾਲਿਆਂ ਨੇ।
ਠੀਕ।
ਟ੍ਰੀਟਮੈਂਟ ਪਲਾਂਟ ਲਾਉਣ, ਸਾਫ਼ ਕਰਕੇ ਸਿੱਟੀ ਜਾਣ ਪਾਣੀ, ਸਾਨੂੰ ਕੋਈ ਦਿੱਕਤ ਨਹੀਂ ਇਹਦੇ ਵਿੱਚ।
ਠੀਕ।
ਕਿਉਂਕਿ ਸਭ ਤੋਂ ਬੜੀ ਗੱਲ ਹੈ ਕਿ ਜਿਹੜਾ ਪੀਣ ਨੂੰ ਜਾਂਦਾ ਪਾਣੀ, ਡੰਗਰ ਪਸ਼ੂ ਪੀਂਦੇ, ਪਲੱਸ ਜਿਹੜਾ ਸਤਲੁਜ ਦਰਿਆ ਵਿੱਚ ਰਲਦਾ ਜਾ ਕੇ, ਉਹਦੇ ਨਾਲ ਇਹ ਬਹੁਤ ਨੁਕਸਾਨ ਕਰ ਰਿਹਾ।
ਅੱਜ ਮੈਂ ਤੁਹਾਨੂੰ ਜਿਹੜਾ ਦਿਖਾ ਰਿਹਾ ਹਾਂ, ਇਹ ਬਰਮਲੇ ਦੇ ਵਿੱਚ ਅਸੀਂ ਖੜ੍ਹੇ ਹਾਂ ਔਰ ਬਿਲਕੁਲ ਮੇਰੇ ਸਾਹਮਣੇ ਪਿੱਛੇ ਫੈਕਟਰੀ ਹੈ ਔਰ ਜਿਹੜਾ ਫੈਕਟਰੀ ਤੋਂ ਇਹ ਜ਼ਹਿਰੀਲਾ ਪਾਣੀ ਇਹ ਛੱਡਦੇ ਆ ਖੱਡ ਦੇ ਦੁਆਰਾ, ਇਹ ਸਤਲੁਜ ਦਰਿਆ ਦੇ ਵਿੱਚ ਮਿਲਦਾ ਹੈ। ਔਰ ਇਹ ਸਤਲੁਜ ਦਰਿਆ ਦਾ ਜਿਹੜਾ ਪਾਣੀ ਹੈ, ਇਹ ਲੋਕ ਪੀਣ ਦੇ ਕੰਮ ਵੀ ਆਉਂਦਾ ਹੈ, ਪਸ਼ੂ ਪੰਛੀ ਵੀ ਪੀਂਦੇ ਹੈ। ਔਰ ਇਹ ਪਾਣੀ ਜਿਹੜਾ ਹੈ, ਉਹ ਆਮ ਇਨਸਾਨ ਦੇ ਲਈ ਇੰਨਾ ਜ਼ਹਿਰੀਲਾ ਪਾਣੀ ਹੈ ਕਿ ਸੱਪ ਦਾ ਡੰਗਿਆ ਬਚ ਸਕਦਾ, ਲੇਕਿਨ ਇਸ ਪਾਣੀ ਨੂੰ ਜਿਹੜਾ ਪੀ ਲਊਗਾ, ਉਹਦੇ ਬਚਣ ਦਾ ਕੋਈ ਚਾਂਸ ਨਹੀਂ ਹੈ। ਔਰ ਕੈਂਸਰ ਵਰਗੀਆਂ ਬਿਮਾਰੀਆਂ ਜਿਹੜੀਆਂ ਹੈ, ਉਹ ਇਸੀ ਪਾਣੀ ਤੋਂ ਜਿਹੜੀਆਂ ਹੈ ਉੱਭਰ ਕੇ ਸਾਹਮਣੇ ਆਉਂਦੀਆਂ ਹੈ। ਪ੍ਰਸ਼ਾਸਨ ਮੂਕ ਦਰਸ਼ਕ ਬਣਿਆ ਹੋਇਆ ਹੈ। ਇਹ ਫੈਕਟਰੀਆਂ ਜਦੋਂ ਬਰਸਾਤ ਦਾ ਮੌਸਮ ਆਉਂਦਾ, ਉਸ ਵੇਲੇ ਇਸ ਚੀਜ਼ ਦਾ ਲਾਹਾ ਲੈਂਦੀਆਂ ਨੇ ਕਿ ਭਾਰੀ ਮਾਤਰਾ ਦੇ ਵਿੱਚ ਜਮ੍ਹਾਂ ਕੀਤਾ ਹੋਇਆ ਜਿਹੜਾ ਪਾਣੀ ਹੈ, ਉਹਨੂੰ ਛੱਡ ਦਿੰਦੇ ਨੇ ਔਰ ਸਾਰੀ ਦੀ ਸਾਰੀ ਨਿਕਾਸੀ ਜਿਹੜੀ ਹੈ ਹਿਮਾਚਲ ਤੋਂ ਪੰਜਾਬ ਵੱਲ ਚਲੀ ਜਾਂਦੀ। ਔਰ ਜੇਕਰ ਮੈਂ ਗੱਲ ਕਰਾਂ ਸਰਕਾਰਾਂ ਦੀ, ਤਾਂ ਜਿਹੜੀ ਪੰਜਾਬ ਸਰਕਾਰ ਹੈ ਔਰ ਹਿਮਾਚਲ ਸਰਕਾਰ ਹੈ, ਸਾਨੂੰ ਇਹਦਾ ਸੋਲਿਊਸ਼ਨ ਚਾਹੀਦਾ। ਔਰ ਸੋਲਿਊਸ਼ਨ ਇਹ
ਕਿਆ ਹੋਣਾ ਚਾਹੀਦਾ ਵੀ ਜਿੱਦਾਂ ਹੁਣ ਅਸੀਂ ਕਹਿੰਦੇ ਹਾਂ?
ਇਸ ਦਾ ਸੋਲਿਊਸ਼ਨ ਸਭ ਤੋਂ ਵੱਡਾ ਇਹ ਹੈ ਕਿ ਪੰਜਾਬ ਔਰ ਹਿਮਾਚਲ ਦੀ ਜਿਹੜੀ ਸਰਕਾਰ ਹੈ, ਉਹ ਆਪਸ ਦੇ ਵਿੱਚ ਅਲਾਇੰਸ ਕਰਕੇ ਇੱਕ ਪ੍ਰੋਜੈਕਟ ਬਣਾਉਣ, ਜਿਹਦੇ ਨਾਲ ਵਾਟਰ ਟਰੀਟਮੈਂਟ ਪਲਾਂਟ ਲਗਾ ਕੇ ਪੰਜਾਬ pollution control ਬੋਰਡ ਨੂੰ ਚਾਹੀਦਾ ਹੈ ਕਿ ਲੋਕਾਂ ਦੀ ਜ਼ਿੰਦਗੀ ਦੇ ਨਾਲ ਜਿਹੜੀਆਂ ਇਹ ਫੈਕਟਰੀਆਂ ਹਿਮਾਚਲ ਦੀਆਂ ਖਿਲਵਾੜ ਕਰ ਰਹੀਆਂ ਏ, ਉਹਨਾਂ ਤੋਂ ਲੋਕਾਂ ਦੀ ਸਿਹਤ ਨੂੰ ਬਚਾਉਣ ਦੇ ਲਈ, ਮਾਨਵਤਾ ਨੂੰ ਬਚਾਉਣ ਦੇ ਲਈ ਮੈਂ ਕਹਿੰਦਾ ਹੈ ਕਿ ਵਾਟਰ ਟਰੀਟਮੈਂਟ ਪਲਾਂਟ ਫੌਰੀ ਤੌਰ ਤੇ ਬਹੁਤ ਜ਼ਰੂਰੀ ਹੈ। ਔਰ ਜਿਹੜਾ ਜ਼ਹਿਰੀਲਾ ਪਾਣੀ ਹੈ, ਜੇਕਰ ਮੈਂ ਤੁਹਾਨੂੰ ਦਿਖਾਵਾਂ ਕਿ ਇੱਥੋਂ ਦੇ ਪੱਥਰ ਵੀ ਪੀਲੇ ਹੋ ਚੁੱਕੇ ਹੈ, ਧਰਤੀ ਜਿਹੜੀ ਹੈ ਇਹ ਬੰਜਰ ਹੋ ਚੁੱਕੀ ਹੈ। ਇੱਥੇ ਆਉਣ ਵਾਲੇ ਸਮੇਂ ਦੇ ਵਿੱਚ ਫਸਲ ਦਾ ਕੀ ਹੋਣੀ, ਕੋਈ ਕੀਟ ਪਤੰਗਾ ਵੀ ਨਹੀਂ ਹੋ ਸਕਦਾ। ਸੋ ਇਸ ਕਰਕੇ ਸਾਡੀ ਜ਼ੋਰਦਾਰ ਮੰਗ ਹੈ, ਮੈਂ ਮੰਗ ਕਰਦਾ ਹਾਂ ਸਰਕਾਰ ਕੋਲੋਂ, ਪੰਜਾਬ ਸਰਕਾਰ ਕੋਲੋਂ, ਹਿਮਾਚਲ ਸਰਕਾਰ ਕੋਲੋਂ ਕਿ ਵਾਟਰ ਟਰੀਟਮੈਂਟ ਪਲਾਂਟ ਦਾ ਜਿਹੜਾ ਹੈ ਫੌਰੀ ਤੌਰ ਤੇ ਇੰਤਜ਼ਾਮ ਇੱਥੇ ਕੀਤਾ ਜਾਵੇ।
ਸਾਡੇ ਧਿਆਨ ਦੇ ਵਿੱਚ ਇੱਕ ਬੜੇ ਗੰਭੀਰ ਕਿਸਮ ਦੀ ਸ਼ਿਕਾਇਤ ਆਈ ਹੈ ਕਿ ਬਰਮਲਾ ਪਿੰਡ ਦੇ ਵਿੱਚ ਜੋ ਹੈ ਉੱਪਰੋਂ, ਯਾਨੀ ਕਿ ਹਿਮਾਚਲ ਦੇ ਪਾਸਿਓਂ ਜੋ ਹੈ ਕਾਫੀ ਜ਼ਹਿਰੀਲਾ ਜਾਂ ਦੂਸ਼ਿਤ ਪਾਣੀ ਜੋ ਹੈ ਪਿੰਡ ਵੱਲ ਨੂੰ ਆ ਰਿਹਾ ਹੈ, ਜਿਸ ਦੇ ਨਾਲ ਲੋਕਾਂ ਨੂੰ ਇਨਫੈਕਸ਼ਨ, ਬਿਮਾਰੀ ਜਾਂ ਹੋਰ ਤਰੀਕੇ ਦੇ ਨੁਕਸਾਨ ਹੋਣ ਦਾ ਵੀ ਖਦਸ਼ਾ ਹੈ। ਜਿਵੇਂ ਹੀ ਸਾਨੂੰ ਇਹ ਪਤਾ ਚੱਲਿਆ, ਅਸੀਂ BDPO ਦੇ ਨਾਲ ਜੋ ਹੈ pollution control ਬੋਰਡ ਦੀ ਟੀਮ ਉੱਥੇ ਇਮੀਡੀਏਟਲੀ ਭੇਜੀ ਹੈ, ਜਿਹਨੇ ਉੱਥੋਂ ਪਾਣੀ ਦਾ ਸੈਂਪਲ ਕੱਲ੍ਹ ਸ਼ਾਮ ਨੂੰ ਹੀ ਕਲੈਕਟ ਕਰ ਲਿਆ ਹੈ। ਸੈਂਪਲ ਦੀ ਰਿਪੋਰਟ ਆਉਣ ਨੂੰ ਹਫਤਾ ਜੋ ਹੈ ਅਪਰੋਕਸੀਮੇਟ ਟਾਈਮ ਲੱਗਦਾ ਹੈ, ਬਟ ਇਸ ਦੌਰਾਨ ਅਸੀਂ ਬਿਲਾਸਪੁਰ SDM ਸਾਹਿਬ ਨੂੰ ਤੇ ਜ਼ਿਲ੍ਹੇ ਨੂੰ ਵੀ ਲਿਖ ਚੁੱਕੇ ਹਾਂ ਕਿ ਉਹਨਾਂ ਵੱਲੋਂ ਜੋ ਹੈ ਇਸ ਪਾਣੀ ਨੂੰ ਰੋਕਣ ਵਾਸਤੇ ਤੁਰੰਤ ਕਾਰਵਾਈ ਕੀਤੀ ਜਾਵੇ, ਤਾਂ ਕਿ ਕਿਸੇ ਵੀ ਤਰੀਕੇ ਦਾ ਲੋਕਾਂ ਦਾ ਜਾਂ ਕੁਦਰਤ ਦਾ ਨੁਕਸਾਨ ਹੋਣ ਤੋਂ ਜੋ ਬਚਾਇਆ ਜਾ ਸਕੇ।